ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧਨਾਸਰੀ ਮਹੱਲਾ ਪੰਜਵਾ। ਛਡਾਇ ਲਿਓ ਮਹਾਬਲੀ ਤੇ ਆਪਣੇ ਚਰਨ ਪਰਾਤ। ਏਕ ਨਾਮ ਦਿਓ ਮਨ ਮੰਤਾ ਬਿਨਸ ਨਾ ਕਤਹੂ ਜਾਤ। ਸਤਿਗੁਰ ਪੂਰੈ ਕੀਨੀ ਦਾਤ। ਹਰ ਹਰ ਨਾਮ ਦਿਓ ਕੀਰਤਨ ਕੋ ਭਈ ਹਮਾਰੀ ਗਾਤ। ਰਹਾਉ। ਅੰਗੀਕਾਰ ਕੀਓ ਪ੍ਰਭ ਆਪਣੈ ਭਗਤਨ ਕੀ ਰਾਖੀ ਪਾਤ। ਨਾਨਕ ਚਰਨ ਗਹੇ ਪ੍ਰਭ ਆਪਣੇ ਸੁਖ ਪਾਇਓ ਦਿਨ ਰਾਤ।
ਧਨਾਸਰੀ ਮਹੱਲਾ ਪੰਜਵਾ। ਪਰ ਹਰਨਾ ਲੋਭ ਝੂਠ ਨਿੰਦ ਇਵਹੀ ਕਰਤ ਗੁਦਾਰੀ। ਧਿਆਨ ਨਾਲ ਪਾਠ ਉਚਾਰਨ ਕਰਨਾ ਹੈ। ਪਰ ਹਰਨਾ ਲੋਭ ਝੂਠ ਨਿੰਦ, ਇੱਥੇ ਵਿਸਰਾਮ ਹੈ। ਇਵਹੀ ਪਾਠ ਇਕੱਠਾ ਹੀ ਹੈ। ਇਵਹੀ ਕਰਤ, ਇੱਥੇ ਠਮਕ, ਗੁਦਾਰੀ। ਮ੍ਰਿਗ ਤ੍ਰਿਸ਼ਨਾ ਆਸ ਮਿਥਿਆ ਮੀਠੀ ਇਹ ਟੇਕ ਮਨ ਹੈ ਸਾਧਾਰੀ। ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਮ੍ਰਿਗ ਬੋਲਣਾ ਹੈ, ਮਿਰਗ ਨਹੀਂ ਕਹਿਣਾ, ਪੋਲਾ ਹੀ ਬੋਲਣਾ ਹੈ। ਮ੍ਰਿਗ ਤ੍ਰਿਸ਼ਨਾ ਆਸ ਮਿਥਿਆ ਮੀਠੀ, ਇੱਥੇ ਵਿਸਰਾਮ ਹੈ। ਇਹ ਟੇਕ ਮਨ ਹੈ ਸਾਧਾਰੀ। ਸਾਕਤ ਕੀ ਆਵਰਦਾ ਜਾਏ ਬ੍ਰਿਥਾਰੀ। ਐੜੇ ਦੇ ਕੰਨੇ ਵਿੱਚੋਂ ਡੈਸ਼ ਦੇ ਕੇ ਆਵਰਦਾ ਬੋਲਣਾ, ਆਵਰਦਾ ਨਹੀਂ ਕਹਿਣਾ। ਸਾਕਤ ਕੀ ਆਵਰਦਾ ਜਾਏ ਬ੍ਰਿਥਾਰੀ। ਜੈਸੇ ਕਾਗਦ ਕੇ ਭਾਰ ਮੂਸਾ ਟੂਕ ਗਵਾਵਤ ਕਾਮ ਨਹੀਂ ਗਾਵਾਰੀ। ਰਹਾਉ। ਕਰ ਕਿਰਪਾ ਪਾਰ ਬ੍ਰਹਮ ਸੁਆਮੀ ਇਹ ਬੰਧਨ ਛੁਟਕਾਰੀ। ਬੂਡਤ ਅੰਧ ਨਾਨਕ ਪ੍ਰਭ ਕਾਢਤ ਸਾਧ ਜਨਾ ਸੰਗਾਰੀ।
ਧਨਾਸਰੀ ਮਹੱਲਾ ਪੰਜਵਾ। ਸਿਮਰ ਸਿਮਰ ਸੁਆਮੀ ਪ੍ਰਭ ਆਪਣਾ ਸੀਤਲ ਤਨ ਮਨ ਛਾਤੀ। ਰੂਪ ਰੰਗ ਸੂਖ ਧਨ ਜੀਅ ਕਾ ਪਾਰ ਬ੍ਰਹਮ ਮੋਰੈ ਜਾਤੀ। ਰਸਨਾ RAM ਰਸਾਇਣ ਮਾਤੀ।
ਰਸਨਾ ਪਦ ਤੇ ਵਿਸਰਾਮ ਹੈ। ਰਸਨਾ ਰਾਮ ਰਸਾਇਣ ਮਾਤੀ।
ਰੰਗ ਰੰਗੀ RAM ਆਪਣੇ ਕੈ ਚਰਨ ਕਮਲ ਨਿਧ ਥਾਤੀ। ਰਹਾਉ। ਜਿਸ ਕਾ ਸਾ ਤਿਨ ਹੀ ਰਖ ਲਿਆ ਪੂਰਨ ਪ੍ਰਭ ਕੀ ਭਾਤੀ। ਮੇਲ ਲਿਓ ਆਪੇ ਸੁਖ ਦਾਤੈ ਨਾਨਕ ਹਰ ਰਾਖੀ ਪਾਤੀ।
ਧਨਾਸਰੀ ਮਹੱਲਾ ਪੰਜਵਾ। ਦੂਤ ਦੁਸ਼ਮਨ ਸਭ ਤੁਝ ਤੇ ਨਿਵਰਹਿ ਪ੍ਰਗਟ ਪ੍ਰਤਾਪ ਤੁਮਾਰਾ। ਜੋ ਜੋ ਤੇਰੇ ਭਗਤ ਦਿਖਾਏ।
ਦਿਖਾਏ ਔਂਕੜ ਹੈ।
ਦੁਖਾਏ ਦੁਖਾਏ।
ਦੁਖਾਈ।
ਜੋ ਜੋ ਤੇਰੇ ਭਗਤ ਦੁਖਾਏ, ਓਹ ਤਤਕਾਲ ਤੁਮ ਮਾਰਾ।
ਉਹ ਤਤਕਾਲ ਤੁਮ ਮਾਰਾ।
ਨਿਰਖੋ ਤੁਮਰੀ ਓਰ ਹਰ ਨੀਤ ਮੁਰਾਰ ਸਹਾਇ।
ਹੋਰ ਤੁਸੀਂ ਸੁਣਾਓ।
ਹਾਂਜੀ, ਨਿਰਖਉ ਤੁਮਰੀ ਓਰ ਹਰ ਨੀਤ।
ਮੁਰਾਰ ਸਹਾਇ ਹੋਹ ਦਾਸ ਕੋ, ਕਰ ਗਹਿ ਉਦਰਹੁ ਮੀਤ। ਰਹਾਉ। ਸੁਣੀ ਬੇਨਤੀ ਠਾਕੁਰ ਮੇਰਾ, ਖਸਮਾਨਾ ਕਰ ਆਪ।
ਹਾਂਜੀ, ਖਸਮਾਨਾ ਪਾਠ ਇਕੱਠਾ ਹੀ ਕਰਨਾ। ਸੁਣੀ ਬੇਨਤੀ ਠਾਕੁਰ ਮੇਰਾ, ਖਸਮਾਨਾ ਕਰ ਆਪ।
ਨਾਨਕ ਅਨੰਦ ਭਏ ਦੁਖ ਭਾਗੇ, ਸਦਾ ਸਦਾ ਹਰ ਜਾਪ।
ਧਨਾਸਰੀ ਮਹੱਲਾ ਪੰਜਵਾ। ਚਤੁਰ ਦਿਸ਼ਾ ਕੀਨੋ ਬਲ ਆਪਣਾ, ਸਿਰ ਉਪਰ ਕਰ ਧਾਰਿਓ। ਕਿਰਪਾ ਕਟਾਖ ਅਵਲੋਕਨ ਕੀਨੋ, ਦਾਸ ਕਾ ਦੂਖ ਬਿਦਾਰਿਓ। ਇਹਨੂੰ ਕਟਾਖ ਉਚਾਰਨ ਕਰਨਾ। ਖੱਖੇ ਦੇ ਹੇਠਾਂ ਅੱਧਾ ਯਈਆ ਹੈ, ਖੱਖੇ ਸਿਹਾਰੀ ਅਤੇ ਐੜਾ, ਕਟਾਖ। ਹਰ ਜਨ ਰਾਖੇ ਗੁਰ ਗੋਬਿੰਦ, ਕੰਠ ਲਾਏ ਅਵਗੁਣ ਸਭ ਮੇਟੇ। ਦਇਆਲ ਪੁਰਖ ਬਖਸ਼ੰਦ। ਰਹਾਉ। ਜੋ ਮਾਗਹਿ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੈ, ਈਹਾ ਊਹਾ ਸੱਚ ਹੋਵੈ।
ਧਨਾਸਰੀ ਮਹੱਲਾ ਪੰਜਵਾ। ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸਮਾਲੇ।
ਆਪਣਾ ਬਿਰਦ ਸਮਾਲੀ।
ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸਮਾਲੇ। ਹਾਥ ਦੇ ਰਾਖੈ ਆਪਣੇ ਕੋ, ਸਾਸ ਸਾਸ ਪ੍ਰਤਪਾਲੇ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ। ਆਦਿ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ। ਰਹਾਉ। ਮਨ ਬਿਲਾਸ ਭਏ ਸਾਹਿਬ ਕੇ।
ਮਨ ਬਿਲਾਸ ਭਏ ਸਾਹਿਬ ਕੇ।
ਮਨ ਬਿਲਾਸ ਭਏ ਸਾਹਿਬ ਕੇ, ਅਚਰਜ ਦੇਖ ਬਡਾਈ। ਹਰ ਸਿਮਰ ਸਿਮਰ ਆਨੰਦ ਕਰ ਨਾਨਕ, ਪ੍ਰਭ ਪੂਰਨ ਪੈਜ ਰਖਾਈ।
ਧਨਾਸਰੀ ਮਹੱਲਾ ਪੰਜਵਾ। ਜਿਸ ਕੋ ਬਿਸਰੈ ਪ੍ਰਾਨ ਪਤ ਦਾਤਾ, ਸੋਈ ਗਨਹੁ ਅਭਾਗਾ। ਚਰਨ ਕਮਲ ਜਾ ਕਾ ਮਨ ਰਾਗਿਓ, ਅਮੇਹ ਸਰੋਵਰ ਪਾਗਾ।
ਆਮਿਆ, ਆਮਿਆ ਸਰੋਵਰ ਪਾਗਾ।
ਅਮੇ ਸਰੋਵਰ ਪਾਗਾ। ਤੇਰਾ ਜਨ RAM ਨਾਮ ਰੰਗ ਜਾਗਾ। ਆਲਸ ਛੀਜ ਗਿਆ ਸਭ ਤਨ ਤੇ, ਪ੍ਰੀਤਮ ਸਿਉ ਮਨ ਲਾਗਾ। ਰਹਾਉ। ਜਹ ਜਹ ਪੇਖੋ ਤਹ ਨਾਰਾਇਣ, ਸਗਲ ਘਟਾ ਮਹਿ ਤਾਗਾ। ਨਾਮ ਉਦਕ ਪੀਵਤ ਜਨ ਨਾਨਕ, ਤਿਆਗੇ ਸਭ ਅਨੁਰਾਗਾ।
ਤਿਆਗੇ ਸਭ ਅਨੁਰਾਗਾ, ਨੰਨੇ ਦੇ ਔਂਕੜ ਵੀ। ਧਨਾਸਰੀ ਮਹੱਲਾ ਪੰਜਵਾ। ਜਾਨ ਕੇ ਪੂਰਨ ਹੋਏ ਕਾਮ, ਕਲੀ ਕਾਲ ਮਹਾ ਵਿਖਿਆ ਮਹਿ ਲੱਜਾ ਰਾਖੀ RAM। ਰਹਾਉ। ਸਿਮਰ ਸਿਮਰ ਸੁਆਮੀ ਪ੍ਰਭ ਆਪਣਾ, ਨਿਕਟ ਨ ਆਵੈ ਜਾਮ। ਮੁਕਤ ਬੈਕੁੰਠ ਸਾਧ ਕੀ ਸੰਗਤ, ਜਨ ਪਾਇਓ ਹਰ ਕਾ ਧਾਮ। ਚਰਨ ਕਮਲ ਹਰ ਜਨ ਕੀ ਥਾਤੀ, ਕੋਟ ਸੂਖ ਬਿਸਰਾਮ। ਗੋਬਿੰਦ ਦਮੋਦਰ ਸਿਮਰਉ ਦਿਨ ਰੈਨ, ਨਾਨਕ ਸਦ ਕੁਰਬਾਨ।
ਧਨਾਸਰੀ ਮਹੱਲਾ ਪੰਜਵਾ। ਮੰਗੋ RAM ਤੇ ਇਕ ਦਾਨ।
ਮੰਗੋ RAM ਤੇ, ਇੱਥੇ ਵਿਸਰਾਮ।
ਮੰਗੋ RAM ਤੇ ਇਕ ਦਾਨ, ਸਗਲ ਮਨੋਰਥ ਪੂਰਨ ਹੋਵਹਿ, ਸਿਮਰੋ ਤੁਮਰਾ ਨਾਮ।
ਸਿਮਰੋ ਤੁਮਰਾ ਨਾਮ।
ਰਹਾਉ। ਚਰਨ ਤੁਮਾਰੇ ਹਿਰਦੈ ਵਾਸਹਿ, ਸੰਤਨ ਕਾ ਸੰਗ ਪਾਵੋ। ਸੋਗ ਅਗਣ ਮਹਿ ਮਨ ਨਾ ਵਿਆਪੈ, ਆਠ ਪਹਿਰ ਗੁਣ ਗਾਵੋ। ਸਵਸਤ ਵਿਵਸਥਾ ਹਰ ਕੀ ਸੇਵਾ, ਮਧਿਅੰਤ ਪ੍ਰਭ ਜਾਪਣ।
ਇਸੇ ਤਰ੍ਹਾਂ ਉਚਾਰਨ ਕਰਨਾ ਹੈ। ਸਵਸਤ ਵਿਵਸਥਾ, ਸਵਸਤ ਉਚਾਰਨ ਕਰਨਾ ਹੈ। ਸੱਸੇ ਔਂਕੜ ਐੜਾ ਸੱਸਾ ਤੱਤਾ, ਸਵਸਥ ਥੱਥਾ ਨਹੀਂ ਬੋਲ ਜਾਣਾ। ਸਵਸਤ ਵਿਵਸਥਾ, ਬੱਬੇ ਤੋਂ ਚੱਕ ਕੇ ਬੋਲਣਾ ਵਿਵਸਥਾ। ਹਰ ਕੀ ਸੇਵਾ, ਇੱਥੇ ਵਿਸਰਾਮ। ਮਧਿਅੰਤ, ਇੱਥੇ ਯਮਕ ਲਾ ਦੇਣੀ ਹੈ। ਪ੍ਰਭ ਜਾਪਣ।
ਸਵਸਤ ਬਿਵਸਥਾ ਹਰ ਕੀ ਸੇਵਾ ਮਧਿ ਅੰਤ ਪ੍ਰਭ ਜਾਪਣ। ਨਾਨਕ ਰੰਗ ਲੱਗਾ ਪਰਮੇਸ਼ਰ ਬਾਹੁੜ ਜਨਮ ਨਾ ਛਾਪਣ।
ਧਨਾਸਰੀ ਮਹੱਲਾ ਪੰਜਵਾ। ਮੰਗੋ RAM ਤੇ ਸਭ ਥੂਕ। ਮਾਨੁਖ ਕੋ ਜਾਚਤ ਸ਼ਰਮ ਪਾਈਐ।
ਮਾਨੁਖ ਕਉ ਜਾਚਤ ਸ਼ਰਮ ਪਾਈਐ।
ਪ੍ਰਭ ਕੈ ਸਿਮਰਨ ਮੋਖ।
ਮੰਗੋ ਰਾਮ ਤੇ।
ਹਾਂਜੀ, ਮੰਗੋ RAM ਤੇ।
ਰਹਾਉ। ਘੋਖੇ ਮੁਨ ਜਨ ਸਿਮਰਤ ਪ੍ਰਾਨਾ।
ਸਿਮਰਿਤ।
ਸਿਮਰਿਤ ਪ੍ਰਾਨਾ ਵੇਦ ਪੁਕਾਰਹਿ ਘੋਖ। ਕਿਰਪਾ ਸਿੰਧ ਸੇਵ ਸੱਚ ਪਾਈਐ ਦੋਵੈ ਸੁਹੇਲੇ ਲੋਕ। ਆਨ ਆਚਾਰ ਵਿਵਹਾਰ ਹੈ ਜੇਤੇ ਬਿਨ ਹਰ ਸਿਮਰਨ ਫੂਕ।
ਸਿਮਰਨ ਨੰਨੇ ਬੋਲਿਆ ਕਰ।
ਸਿਮਰਨ ਫੂਕ। ਨਾਨਕ ਜਨਮ।
ਸਿਮਰਨ ਫੂਕ ਨਹੀਂ, ਬਿਨ ਹਰ ਸਿਮਰਨ ਫੂਕ।
ਬਿਨ ਹਰ ਸਿਮਰਨ ਫੂਕ। ਨਾਨਕ ਜਨਮ ਮਰਨ ਭੈ ਕਾਟੇ।
ਜਨਮ ਮਰਨ ਭੈ ਕਾਟੇ।
ਮਿਲ ਸਾਧੂ ਬਿਨਸੇ ਸੋਕ।
ਧਨਾਸਰੀ ਮਹੱਲਾ ਪੰਜਵਾ। ਤ੍ਰਿਸ਼ਨਾ ਬੁਝੈ ਹਰ ਕੈ ਨਾਮ। ਬੁਝੈ ਪੋਲਾ ਬੋਲਣਾ। ਮਹਾ ਸੰਤੋਖ ਹੋਵੈ ਗੁਰ ਬਚਨੀ ਪ੍ਰਭ ਸਿਉ ਲਾਗੈ ਪੂਰਨ ਧਿਆਨ। ਰਹਾਉ। ਮਹਾ ਕਲੋਲ ਬੁਝੈ ਮਾਇਆ ਕੇ। ਬੁਝੈ ਪੋਲਾ ਬੋਲਣਾ। ਮਹਾ ਕਲੋਲ ਬੁਝੈ, ਇੱਥੇ ਠਮਕ, ਮਾਇਆ ਕੇ। ਕਰ ਕਿਰਪਾ ਮੇਰੇ ਦੀਨ ਦਇਆਲ ਆਪਣਾ ਨਾਮ ਦੇ ਜਪ ਜੀਵਾ ਪੂਰਨ ਹੋਏ ਦਾਸ ਕੀ ਘਾਲ। ਸਰਬ ਮਨੋਰਥ ਰਾਜ ਸੂਖ ਰਸ ਸਾਧ ਖੁਸ਼ੀਆ ਕੀਰਤਨ ਜਪ ਨਾਮ। ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਸਰਬ ਮਨੋਰਥ ਰਾਜ ਸੂਖ ਰਸ, ਇੱਥੇ ਵਿਸਰਾਮ ਲਾ ਦੇਣਾ। ਸਾਧ ਖੁਸ਼ੀਆ, ਇੱਥੇ ਠਮਕ ਲਾ ਦੇਣੀ ਹੈ। ਕੀਰਤਨ ਜਪ ਨਾਮ। ਜਿਸ ਕੈ ਕਰਮ ਲਿਖਿਆ ਧੁਰ ਕਰਤੈ ਨਾਨਕ ਜਾਨ ਕੇ ਪੂਰਨ ਕਾਮ।
ਧਨਾਸਰੀ ਮਹੱਲਾ ਪੰਜਵਾ। ਜਾਨ ਕੀ ਕੀਨੀ ਪਾਰ ਬ੍ਰਹਮ ਸਾਰ। ਨਿੰਦਕ ਟਿਕਣ ਨਾ ਪਾਵਨ ਮੂਲੇ।
ਹਾਂਜੀ, ਨਿੰਦਕ ਪਦ ਤੇ ਯਮਕ ਲਾ ਦੇਣੀ ਹੈ। ਨਿੰਦਕ ਟਿਕਨ ਨਾ ਪਾਵਨ ਮੂਲੇ।
ਊੜ ਗਏ ਬੇਕਾਰ। ਰਹਾਉ। ਜਹ ਜਹ ਦੇਖੋ ਤਹ ਤਹ ਸੁਆਮੀ ਕੋਇ ਨਾ ਪਹੁੰਚਨ ਹਾਰ।
ਕੋਈ ਨਾ ਪਹੁੰਚਨ ਹਾਰ।
ਜੋ ਜੋ ਕਰੈ ਅਵਗਿਆ ਜਾਨਕੀ।
ਹਾਂਜੀ, ਅਵਗਿਆ ਬੋਲਣਾ ਹੈ, ਐੜੇ ਦੇ ਤੇ ਵਾਵੇ ਦੇ ਵਿੱਚ ਡੈਸ਼ ਦੇ ਕੇ। ਅਵਗਿਆ ਨਹੀਂ ਕਹਿਣਾ, ਅਵਗਿਆ।
ਹੋਇ ਗਿਆ ਤਤ ਛਾਰ।
ਜੋ ਜੋ ਕਰੈ ਅਵਗਿਆ ਜਨ ਕੀ, ਹੋਏ ਗਿਆ ਤਤ ਛਾਰ।
ਕਰਨਹਾਰ ਰਖਵਾਲਾ ਹੋਆ, ਜਾ ਕਾ ਅੰਤ ਨ ਪਾਰਾਵਾਰ। ਨਾਨਕ ਦਾਸ ਰਖੇ ਪ੍ਰਭ ਅਪੁਨੈ, ਨਿੰਦਕ ਕਾਢੇ ਮਾਰ।
ਧਨਾਸਰੀ ਮਹੱਲਾ ਪੰਜਵਾ।
ਨਾਨਕ ਦਾਸ ਰੱਖੇ।
ਘਰ ਨਾਵਾ ਪੜਤਾਲ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਰ ਚਰਨ ਸਰਣ ਗੋਬਿੰਦ ਦੁਖ ਭੰਜਨਾ।
ਨਾਣੇ ਲਾ ਗਿਆ।
ਗੋਬਿੰਦ।
ਹਰ ਚਰਨ ਸਰਨ।
ਚਰਨ ਸਰਨ ਨੰਨੇ ਬੋਲਿਆ ਕਰਨਾ।
ਹਰ ਚਰਨ ਸਰਨ ਗੋਬਿੰਦ ਦੁਖ ਭੰਜਨਾ। ਦਾਸ ਆਪਣੇ ਕੋ ਨਾਮ ਦੇਵਹੁ, ਦ੍ਰਿਸ਼ਟ ਪ੍ਰਭ ਧਾਰਹੁ ਕਿਰਪਾ ਕਰ ਤਾਰਹੁ, ਭੁਜਾ ਗਹਿ ਕੂਪ ਤੇ ਕਾਢ ਲੇਵਹੁ।
ਹਾਂਜੀ, ਦ੍ਰਿਸ਼ਟ ਪ੍ਰਭ ਧਾਰਹੁ ਕਿਰਪਾ ਕਰ ਤਾਰਹੁ, ਭੁਜਾ ਗਹਿ ਕੂਪ ਤੇ ਕਾਢ ਲੇਵਹੁ।
ਦ੍ਰਿਸ਼ਟ ਪ੍ਰਭ ਧਾਰਹੁ ਕਿਰਪਾ ਕਰ ਤਾਰਹੁ, ਭੁਜਾ ਗਹਿ ਕੂਪ ਤੇ ਕਾਢ ਲੇਵਹੁ। ਰਹਾਉ। ਕਾਮ ਕ੍ਰੋਧ ਕਰ ਅੰਧ ਮਾਇਆ ਕੇ ਬੰਧ, ਅਨਕ ਦੋਖਾ ਤਨ ਛਾਦ ਪੂਰੇ।
ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਕਾਮ ਕ੍ਰੋਧ ਕਰ ਅੰਧ, ਇੱਥੇ ਠਮਕ, ਮਾਇਆ ਕੇ ਬੰਧ, ਇੱਥੇ ਵਿਸਰਾਮ, ਅਨਿਕ ਦੋਖਾ ਤਨ ਛਾਦ ਪੂਰੇ।
ਪ੍ਰਭ ਬਿਨਾ ਆਨ ਨ ਰਾਖਣ ਹਾਰਾ, ਨਾਮ ਸਿਮਰਾਵ ਨਾਮ ਸਿਮਰਾਵਹੁ ਸਰਨ ਸੂਰੇ।
ਪ੍ਰਭ ਬਿਨਾ ਆਨ ਨ ਰਾਖਨ ਹਾਰਾ, ਇੱਥੇ ਵਿਸਰਾਮ, ਨਾਮ ਸਿਮਰਾਵਹੁ ਸਰਨ ਸੂਰੇ।
ਪਤਿਤ ਉਧਾਰਣਾ ਜੀ ਜੰਤ ਤਾਰਣਾ, ਵੇਦ ਉਚਾਰ ਨਹੀਂ ਅੰਤ ਪਾਇਓ। ਗੁਣਹ ਸੁਖ ਸਾਗਰਾ ਬ੍ਰਹਮ ਰਤਨਾਗਰਾ, ਭਗਤ ਵਛਲ ਨਾਨਕ ਗਾਇਓ ਗਾਇਓ।
ਗਾਇਓ ਐ ਸਿੱਧੇ। ਧਨਾਸਰੀ ਮਹੱਲਾ ਪੰਜਵਾ। ਹਲਤ ਸੁਖ ਪਲਤ ਸੁਖ ਨਿਤ ਸੁਖ ਸਿਮਰਨੋ, ਨਾਮ ਗੋਬਿੰਦ ਕਾ ਸਦਾ ਲੀਜੈ। ਵਿਸਰਾਮ ਧਿਆਨ ਨਾਲ ਲਾਉਣਾ ਹੈ। ਹਲਤ ਸੁਖ ਇੱਥੇ ਠਮਕ, ਪਲਤ ਸੁਖ ਇੱਥੇ ਵੀ ਠਮਕ, ਨਿਤ ਸੁਖ ਸਿਮਰਨੋ ਇੱਥੇ ਵਿਸਰਾਮ, ਨਾਮ ਗੋਬਿੰਦ ਕਾ ਸਦਾ ਲੀਜੈ। ਮਿਟਹਿ ਕਮਾਣੇ ਪਾਪ ਚਿਰਾਣੇ, ਸਾਧ ਸੰਗਤ ਮਿਲ ਮੁਆ ਜੀਜੈ। ਇਹ ਮੂਆ ਨਹੀਂ ਬੋਲਣਾ, ਮੁਆ ਉਚਾਰਨ ਕਰਨਾ ਹੈ, ਮੰਮੇ ਔਂਕੜ ਹੈ। ਮੁਆ ਜੀਜੈ। ਰਹਾਉ।
ਰਾਜ ਜੋਬਨ ਬਿਸਰੰਤ ਹਰ ਮਾਇਆ, ਮਹਾ ਦੁਖ ਇਹੋ ਮਹਾਂਤ ਕਹੈ। ਇਹ ਧਿਆਨ ਨਾਲ ਠਮਕ ਲਾਉਣੀ ਹੈ, ਹਰ ਮਾਇਆ ਨਹੀਂ ਕਹਿ ਦੇਣਾ। ਰਾਜ ਜੋਬਨ ਬਿਸਰੰਤ ਹਰ, ਇੱਥੇ ਠਮਕ ਲਾ ਕੇ ਫਿਰ ਬੋਲਣਾ ਮਾਇਆ, ਇੱਥੇ ਵਿਸਰਾਮ ਲਵਾ ਦੇਣਾ। ਮਹਾ ਦੁਖ ਇਹੋ ਮਹਾਂਤ ਕਹੈ। ਆਸ ਪਿਆਸ ਰਮਣ ਹਰ ਕੀਰਤਨ, ਇਹੋ ਪਦਾਰਥ ਭਾਗਵੰਤ ਲਹੈ। ਇਹ ਭਗਵੰਤ ਨਹੀਂ ਕਹਿ ਦੇਣਾ, ਭਾਗਵੰਤ ਲਹੈ। ਸਰਣ ਸਮਰੱਥ ਅਕਥ ਅਗੋਚਰਾ, ਪਤਿਤ ਉਧਾਰਨ ਨਾਮ ਤੇਰਾ। ਅੰਤਰਜਾਮੀ ਨਾਨਕ ਕੇ ਸੁਆਮੀ, ਸਰਬੱਤ ਪੂਰਨ ਠਾਕੁਰ ਮੇਰਾ। ਇਹ ਸਰਬੱਤ ਉਚਾਰਨ ਕਰਨਾ, ਸਰਬੱਤ ਨਹੀਂ ਕਹਿ ਦੇਣਾ।
ਧਨਾਸਰੀ ਮਹੱਲਾ ਪੰਜਵਾ ਘਰ ਬਾਰਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਬੰਦਨਾ ਹਰ ਬੰਦਨਾ।
ਬੰਦਨਾ ਹਰ ਬੰਦਨਾ।
ਬੰਦਨਾ ਹਰ ਬੰਦਨਾ।
ਇਹ ਆਮ ਕਈ ਗਈ ਮੁਖਵਾਕ ਲੈਣ ਲੱਗਿਆ ਬੰਦਨਾ ਕਹਿ ਜਾਂਦੇ ਹਨ। ਧੱਦਾ ਨਹੀਂ ਲਾਉਣਾ, ਧੱਦੇ ਨਾਲ ਅਰਥ ਦਾ ਵੀ ਫਰਕ ਪੈ ਜਾਂਦਾ ਹੈ। ਬੰਧਨ ਦਾ ਅਰਥ ਹੁੰਦਾ ਫਾਹੇ ਅਤੇ ਬੰਦਨ ਦਾ ਅਰਥ ਹੁੰਦਾ ਨਮਸਕਾਰ ਕਰਨਾ, ਮੱਥਾ ਟੇਕਣਾ, ਸੀਸ ਨਿਵਾਉਣਾ। ਇਸ ਕਰਕੇ ਇੱਥੇ ਦੱਦੇ ਨਾਲ ਬੋਲਣਾ ਹੈ, ਬੰਦਨਾ ਹਰ ਬੰਦਨਾ।
ਬੰਦਨਾ ਹਰ ਬੰਦਨਾ ਗੁਣ ਗਾਵਹੁ ਗੋਪਾਲ ਰਾਏ। ਰਹਾਉ। ਵੱਡਾ ਭਾਗ ਭੇਟੇ ਗੁਰਦੇਵਾ। ਕੋਟ ਪਰਾਧ ਕੋਟ ਪਰਾਧ ਮਿਟੇ ਹਰ ਸੇਵਾ।
ਮਿਟੇ।
ਚਰਨ ਕਮਲ ਜਾ ਕਾ ਬਨ ਰਾਪੈ, ਸੋਗ ਅਗਨ ਤਿਸ ਜਾਨ ਨ ਵਿਆਪੈ।
ਤੇ ਤਿਸ ਜਨ ਨ ਵਿਆਪੈ।
ਸਾਗਰ ਸੋਗ ਅਗਨ ਤਿਸ ਜਾਨ ਨ ਵਿਆਪੈ। ਸਾਗਰ ਤਰਿਆ ਸਾਧੂ ਸੰਗੇ, ਨਿਰਭਉ ਨਾਮ ਨਿਰਭਉ ਨਾਮ ਜਪਹੁ ਹਰ ਰੰਗੇ।
ਜਪ ਹੋ।
ਪਰ ਧਨ ਦੋਖ ਕਿਛ ਪਾਪ ਨ ਫੇੜੇ, ਜਮ ਜੰਦਾਰ ਨ ਆਵੈ ਨੇੜੇ। ਤ੍ਰਿਸ਼ਨਾ ਅਗਨ ਪ੍ਰਭ ਆਪ ਬੁਝਾਈ, ਨਾਨਕ ਉਧਰੇ ਪ੍ਰਭ ਸਰਣਾਈ।
ਧਨਾਸਰੀ ਮਹੱਲਾ ਪੰਜਵਾ। ਤ੍ਰਿਪਤ ਭਈ ਸਚ ਭੋਜਨ ਖਾਇਆ, ਮਨ ਤਨ ਰਸਨਾ ਨਾਮ ਧਿਆਇਆ। ਜੀਵਨਾ ਹਰ ਜੀਵਨਾ, ਜੀਵਨ ਹਰ ਜਪ ਸਾਧ ਸੰਗ।
ਜੀਵਨ ਹਰ ਜਪ, ਇੱਥੇ ਵਿਸਰਾਮ, ਸਾਧ ਸੰਗ।
ਰਹਾਉ। ਅਨਕ ਪ੍ਰਕਾਰੀ ਬਸਤਰ ਉਡਾਏ, ਅਨਦਿਨ ਕੀਰਤਨ ਹਰ ਗੁਣ ਗਾਏ, ਹਰ ਗੁਣ ਗਾਏ।
ਹਸਤੀ ਰਥ ਅਸ ਅਸਵਾਰੀ।
ਹਸਤੀ ਰਥ, ਇੱਥੇ ਵਿਸਰਾਮ। ਆਸ ਅਸਵਾਰੀ, ਅਸ ਨਹੀਂ ਕਹਿਣਾ ਹੈ, ਰਥ ਵੀ ਪੋਲਾ ਹੀ ਬੋਲਣਾ।
ਹਰ ਕਾ ਮਾਰਗ ਹਿਰਦੈ ਨਿਹਾਰੀ। ਮਨ ਤਨ ਅੰਤਰ ਚਰਨ ਧਿਆਇਆ, ਹਰ ਸੁਖ ਨਿਧਾਨ ਨਾਨਕ ਦਾਸ ਪਾਇਆ।
ਧਨਾਸਰੀ ਮਹੱਲਾ ਪੰਜਵਾ। ਗੁਰ ਕੇ ਚਰਨ ਜੀ ਕਾ ਨਿਸਤਾਰਾ, ਸਮੁੰਦ ਸਾਗਰ ਜੇਨ ਖੇਨ ਮਹਿ ਤਾਰਾ। ਰਹਾਉ। ਕੋਈ ਹੁਆ ਕਰਮ ਰਤ, ਕੋਈ ਤੀਰਥ ਨਾਇਆ। ਕੋਈ ਹੁਆ, ਕਰਮ ਬੋਲਣਾ, ਕਰਮ ਨਹੀਂ ਬੋਲਣਾ, ਕਰਮ ਰਾਤ, ਇੱਥੇ ਵਿਸਰਾਮ ਹੈ। ਕੋਈ ਤੀਰਥ ਨਾਇਆ। ਦਾਸੀ ਹਰ ਕਾ ਨਾਮ ਧਿਆਇਆ। ਬੰਧਨ ਕਾਟਨ ਹਾਰ, ਬੰਧਨ ਕਾਟਨ ਹਾਰ ਸੁਆਮੀ, ਜਨ ਨਾਨਕ ਸਿਮਰੈ ਅੰਤਰ ਜਾਮੀ।
ਧਨਾਸਰੀ ਮਹੱਲਾ ਪੰਜਵਾ। ਕਿਤੈ ਪ੍ਰਕਾਰ ਨ ਟੂਟੋ ਪ੍ਰੀਤ, ਦਾਸ ਤੇਰੇ ਕੀ ਨਿਰਮਲ ਰੀਤ। ਰਹਾਉ। ਜੀ ਪ੍ਰਾਨ ਮਨ ਧਨ ਤੇ ਪਿਆਰਾ, ਹਉਮੈ ਬੰਧ ਹਰ ਦੇਵਨ ਹਾਰਾ। ਚਰਨ ਕਮਲ ਸਿਉ ਲਾਗੋ ਨੇਹ, ਨਾਨਕ ਕੀ ਬੇਨੰਤੀ ਏਹ।
ਇੱਕ
ਹਾਂਜੀ, ਪਹਿਲਾਂ ਨੇਹ ਔਂਕੜ ਨਾਲ ਹੈ, ਫਿਰ ਏਹ ਹੈ, ਔਂਕੜ ਨਹੀਂ ਹੈ, ਇਹਨੂੰ ਇਹੋ ਨਹੀਂ ਕਹਿਣਾ, ਏਹ ਉਚਾਰਨ ਕਰਨਾ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਧਨਾਸਰੀ ਮਹੱਲਾ ਨਾਵਾ।
ਨਾਵਾ ਹੀ ਉਚਾਰਨ ਕਰਨਾ, ਪਹਿਲਾਂ ਵੀ ਦੱਸ ਦਿੱਤਾ ਵੀ ਨੌਵਾਂ ਨਹੀਂ ਕਹਿਣਾ ਹੈ।
ਕਾਹੇ ਰੇ ਬਨ ਖੋਜਣ ਜਾਈ, ਸਰਬ ਨਿਵਾਸੀ ਸਦਾ ਅਲੇਪਾ, ਤੋਹੀ ਸੰਗ ਸਮਾਈ। ਰਹਾਉ। ਪੋਹਪ ਮੱਧ ਜੋ ਬਾਸ ਬਸਤ ਹੈ।
ਪੁਹਪ ਮੱਧ, ਇੱਥੇ ਠਮਕ, ਜਿਉ ਬਾਸ ਬਸਤ ਹੈ।
ਮੁਕਰ ਮਾਹੇ ਜੈਸੇ ਛਾਈ।
ਮੁਕਰ ਮਾਹਿ, ਮੁਕਰ ਪੋਲਾ ਹੀ ਬੋਲਣਾ, ਸ਼ੀਸ਼ੇ ਨੂੰ ਕਹਿੰਦੇ ਹਨ ਮੁਕਰ। ਮੁਕਰ ਮਾਹਿ ਜੈਸੇ ਛਾਈ।
ਤੈਸੇ ਹੀ ਹਰ ਬਸੇ ਨਿਰੰਤਰ, ਘਾਟ ਹੀ ਖੋਜੋ ਭਾਈ। ਬਾਹਰ ਭੀਤਰ ਏਕੋ ਜਾਣਹੁ, ਇਹੋ ਗੁਰ ਗਿਆਨ ਬਤਾਈ। ਜਨ ਨਾਨਕ ਬਿਨ ਆਪਾ ਚੀਨੈ, ਮਿਟੈ ਨਾ ਭ੍ਰਮ ਕੀ ਕਾਈ।
ਚੀਨਾ ਚੀਨਾ।
ਚੀਨੈ, ਨੰਨਾ ਭਾਰਾ ਕਰਨਾ, ਚੱਚੇ ਨੂੰ ਭਾਰਾ ਨਹੀਂ ਕਰਨਾ। ਚੀਨੈ, ਨੰਨੇ ਦੇ ਹਲੰਤ ਹੈ ਪ੍ਰਾਤਨ ਸਰੂਪਾਂ 'ਚ। ਚੀਨੈ ਮਿਟੈ ਨਾ ਭਰਮ ਕੀ ਕਾਈ। ਹਾਂਜੀ। ਧਨਾਸਰੀ ਮਹੱਲਾ ਨਾਵਾ। ਸਾਧੋ ਇਹੋ ਜਗ ਭਰਮ ਭੁਲਾਨਾ, RAM ਨਾਮ ਕਾ ਸਿਮਰਨ ਛੋਡਿਆ, ਮਾਇਆ ਹਾਥ ਬਿਕਾਨਾ। ਰਹਾਉ। ਮਾਤ ਪਿਤਾ ਭਾਈ ਸੁਤ ਬਨਿਤਾ, ਤਾ ਕੈ ਰਸ ਲਪਟਾਨਾ। ਜੋਬਨ ਧਨ ਪ੍ਰਭ ਤਾ ਕੈ ਮਦ ਮੈਂ, ਅਹਨਿਸ ਰਹੈ ਦੀਵਾਨਾ। ਜੋਬਨ ਧਨ, ਇਥੇ ਠਮਕ। ਪ੍ਰਭ ਤਾ ਪਾਠ ਇਕੱਠਾ ਹੀ ਕਰਨਾ, ਪ੍ਰਭ ਤਾ ਕੈ ਨਹੀਂ ਕਹਿਣਾ, ਪ੍ਰਭ ਤਾ ਕੈ ਮਦ ਮੈਂ, ਮੈਂ ਉਚਾਰਨ ਕਰਨਾ। ਅਹਨਿਸ ਰਹੈ ਦੀਵਾਨਾ। ਦੀਨ ਦਇਆਲ ਸਦਾ ਦੁਖ ਭੰਜਨ, ਤਾਸਿਓ ਮਨ ਨਾ ਲਗਾਨਾ। ਜਨ ਨਾਨਕ ਕੋਟਨ ਮੈਂ ਕਿਨਹੂ, ਗੁਰਮੁਖ ਹੋਏ ਪਛਾਨਾ।
ਧਨਾਸਰੀ ਮਹੱਲਾ ਨਾਵਾ। ਤਿਹ ਜੋਗੀ ਕੋ ਜੁਗਤ ਨ ਜਾਣੋ, ਲੋਭ ਮੋਹ ਮਾਇਆ ਮਮਤਾ ਫੁਣ, ਜਿਹ ਘਾਟ ਮਾਹਿ ਪਛਾਨੋ। ਰਹਾਉ। ਪਰ ਨਿੰਦਾ ਉਸਤਤ ਨਹਿ ਜਾ ਕੈ, ਕੰਚਨ ਲੋਹ ਸਮਾਨੋ। ਹਰਖ ਸੋਗ ਤੇ ਰਹਿ ਅਤੀਤਾ, ਜੋਗੀ ਤਾਹਿ ਬਖਾਨੋ। ਚੰਚਲ ਮਨ ਦਹ ਦਿਸ ਕੋ ਧਾਵਤ, ਅਚਲ ਜਾਹਿ ਠਹਿਰਾਨੋ।
ਹਾਂਜੀ, ਚੰਚਲ ਮਨ ਦਹਿ ਦਿਸ ਕੋ ਧਾਵਤ, ਇਥੇ ਵਿਸਰਾਮ। ਅਚਲ ਜਾਹਿ ਠਹਿਰਾਨੋ, ਅਚਲ ਕਸ ਕੇ ਬੋਲ।
ਕਹੁ ਨਾਨਕ ਇਹ ਬਿਦ ਕੋ ਜੋ ਨਰ, ਮੁਕਤ ਤਾਹੇ ਤੁਮ ਮਾਨੋ।
ਧਨਾਸਰੀ ਮਹੱਲਾ ਨਾਵਾ। ਅਬ ਮੈਂ ਕੌਣ ਉਪਾਉ ਕਰੋ।
ਅਬ ਮੈਂ, ਇਹ ਮੈਂ ਹੀ ਬੋਲਣਾ ਹੈ। ਅਬ ਮੈਂ ਕੌਣ ਉਪਾਉ ਕਰੋ।
ਜਿਹ ਬਿਦ ਮਨ ਕੋ ਸੰਸਾ ਚੂਕੈ।
ਬਿੱਦ ਕਸ ਕੇ ਨਹੀਂ ਬੋਲਣਾ। ਬਿੱਦ ਦਾ ਅਰਥ ਹੁੰਦਾ ਵਿੰਨਣਾ ਕਿਸੇ ਨੂੰ, ਬਿੱਦ ਦਾ ਅਰਥ ਹੁੰਦਾ ਢੰਗ ਤਰੀਕਾ ਵਿਧੀ।
ਜਿਹ ਬਿਦ ਮਨ ਕੋ ਸੰਸਾ ਚੂਕੈ, ਭਉ ਨਿਦ ਪਾਰ ਪਰਾਉ। ਰਹਾਉ। ਜਨਮ ਪਾਏ ਕਛ ਭਲੋ ਨਾ ਕੀਨੋ, ਤਾ ਤੇ ਅਦਕ ਡਰਾਉ। ਮਨ ਬਚ ਕਰਮ ਹਰ ਗੁਣ ਨਹੀਂ ਗਾਏ।
ਹਾਂਜੀ, ਡਰਾਓ ਬੋਲਣਾ, ਤਾ ਤੇ ਅਧਿਕ ਡਰਾਓ।
ਮਨ ਬਾਚ ਕਰਮ ਹਰ ਗੁਣ ਨਹੀਂ ਗਾਏ, ਜਹ ਜੀਅ ਸੋਚ ਧਰਾਉ।
ਯਹ, ਯਈਆ ਪੂਰਾ ਬੋਲਣਾ ਇੱਥੇ, ਯਹ ਜੀ ਸੋਚ ਧਰਾਓ।
ਯਹ ਜੀਅ ਸੋਚ ਧਰਾਉ, ਗੁਰਮਤਿ ਸੁਨ ਕਛ ਗਿਆਨ ਨ ਉਪਜਿਓ।
ਗੁਰਮਤਿ ਸੁਨ ਕਛ ਗਿਆਨ ਨਾ ਉਪਜਿਓ।
ਪਾਸ ਜਿਉ ਉਦਰ ਭਰਾਉ।
ਪਾਸ ਪੋਲਾ ਹੀ ਬੋਲਣਾ ਹੈ, ਪਸ਼ੂ ਜਿਵੇਂ। ਪਾਸ ਜਿਉ ਉਦਰ ਭਰੋ, ਉਦਰ ਵੀ ਪੋਲਾ ਬੋਲਣਾ। ਉਦਰ ਦਾ ਅਰਥ ਹੁੰਦਾ ਪੇਟ, ਢਿੱਡ, ਤੇ ਉਦਰ ਦਾ ਅਰਥ ਹੁੰਦਾ ਤਰਨਾ। ਧਿਆਨ ਨਾਲ ਬੋਲਣਾ, ਪਾਸ ਜਿਉ ਉਦਰ ਭਰੋ।
ਪਾਸ ਜਿਉ ਉਦਰ ਭਰਾਉ। ਕਹੋ ਨਾਨਕ ਪ੍ਰਭ ਬਿਰਦ ਪਛਾਨੋ, ਤਬ ਹਉ ਪਤਤ ਤਰੋ।
ਤਬ ਹੋ ਪਤਿਤ ਤਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।